ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਪੌਣੇ ਛੇ ਦਾ। ਮੈਂ ਵਾਕ ਕਰਕੇ ਆ ਗਈ ਅੰਦਰ। ਮੈਂ ਕਿਹਾ ਪਹਿਲਾਂ ਫਰੂਟ ਖਾ ਲਾਂ। ਮੈਂ ਆੜੂ ਕੱਟ ਰਹੀ ਹਾਂ, ਦੋ ਆੜੂ ਲਏ ਨੇ। ਪਹਿਲਾਂ ਥੋੜ੍ਹਾ ਜਿਹਾ ਫਰੂਟ ਖਾ ਲਾਂ, ਉਸ ਤੋਂ ਬਾਅਦ ਫਿਰ ਸ਼ੁਰੂ ਕਰਦੇ ਹਾਂ ਕਿਚਨ ਦਾ ਕੰਮ। ਇੱਧਰ ਕੱਦੂ ਕੱਟੇ ਪਏ ਨੇ ਬਾਹਰ, ਕੱਦੂ ਕੱਟ ਕੇ ਬਣਾਉਂਗੀ ਇਹਨਾਂ ਦੀ ਸਬਜ਼ੀ। ਭਾਂਡੇ ਵਗੈਰਾ ਚੱਕਦੀ ਹਾਂ। ਹਾਲੇ ਮੈਂ ਕੁਛ ਕੰਮ ਨਹੀਂ ਸ਼ੁਰੂ ਕਰਿਆ, ਪਰ ਫਿਰ ਮੈਂ ਕਿਹਾ ਥੋੜ੍ਹਾ ਜਿਹਾ ਫਰੂਟ ਖਾ ਕੇ ਨਾ ਐਂ ਪੇਟ ਨੂੰ ਐਂ ਭੁੱਖ ਜਿਹੀ ਨਹੀਂ ਮਹਿਸੂਸ ਹੋਊਗੀ। ਇਸ ਕਰਕੇ ਪਹਿਲਾਂ ਫਰੂਟ ਖਾ ਲਈਏ, ਫਿਰ ਕੰਮ ਤੇ ਲੱਗਦੇ ਹਾਂ, ਕਿਉਂਕਿ ਮੈਨੂੰ ਘੰਟੇ ਨੂੰ ਕਿਉਂਕਿ ਮੈਨੂੰ ਬ੍ਰੇਕਫਾਸਟ ਨੂੰ ਹਜੇ ਘੰਟਾ ਲੱਗ ਜੂ। ਘੱਟੋ ਘੱਟ ਪੌਣੇ ਸੱਤ ਮੈਨੂੰ ਵੱਜ ਜਾਣਗੇ। ਪੌਣੇ ਸੱਤ ਵਜੇ ਨੂੰ ਮੈਂ ਸਬਜ਼ੀ ਵੀ ਬਣਾ ਲੂੰ ਕੱਦੂ ਤੇ ਆਪਣਾ ਬ੍ਰੇਕਫਾਸਟ ਵੀ ਤਿਆਰ ਕਰ ਲੂੰਗੀ। ਇਸ ਲਈ ਥੋੜ੍ਹਾ ਜਿਹਾ ਫਰੂਟ ਖਾ ਲੈਂਦੇ ਹਾਂ। ਇੱਧਰ ਮੈਂ ਕਰ ਲਈ ਆਪਣੇ ਬ੍ਰੇਕਫਾਸਟ ਤਿਆਰੀ। ਪਿਆਜ਼ ਤੇ ਸ਼ਿਮਲਾ ਮਿਰਚ, ਆਹ ਸ਼ਿਮਲਾ ਮਿਰਚਾਂ ਵੀ ਮੈਂ ਦੋਨੇ ਕੱਟਦੀ ਹਾਂ। ਇੱਧਰ ਪਨੀਰ ਕੱਟ ਲਿਆ, ਚੀਜ਼ ਚਿੱਲੀ ਟਾਈਪ ਬਣਾਉਂਗੀ। ਕੱਦੂ, ਪਿਆਜ਼ ਚੌਪ ਕਰ ਲਿਆ ਕੱਦੂ ਲਈ। ਇੱਧਰ ਕਰੂੰਗੀ ਸਬਜ਼ੀ ਦੀ ਤਿਆਰੀ। ਇਹ ਹੋ ਗਈ ਸਬਜ਼ੀ ਤਿਆਰੀ, ਮੇਰੇ ਬ੍ਰੇਕਫਾਸਟ ਤਿਆਰੀ, ਚੌਪਿੰਗ ਹੋ ਗਈ। ਫਿਰ ਮੈਂ ਇਕੱਠਾ ਗੈਸ 'ਤੇ ਬਣਾਉਣ ਲੱਗ ਜੂ ਸਾਰਾ ਕੁਛ। ਇੱਧਰ ਦਵਿੰਦਰ ਚਾਹ ਚਾਹ ਦੇ ਕੇ ਉਹਨਾਂ ਨੂੰ ਚਾਹ ਬਣ ਗਈ। ਫਿਰ ਇੱਧਰ ਇਕੱਠਾ ਸਾਰਾ ਕੁਛ ਕੁੱਕ ਹੋ ਹੋਣ ਲੱਗ ਜਾਂਦਾ। ਆਪਾਂ ਇਕੱਠੀ ਚੌਪਿੰਗ ਕਰਕੇ ਰੱਖ ਲਏ, ਫਿਰ ਇਕੱਠਾ ਹੀ ਸਾਰਾ ਕੁਛ ਬਣ ਜਾਂਦਾ ਗੈਸ 'ਤੇ। ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਤੁਸੀਂ ਘਰ ਦਾ ਸਾਰਾ ਚਾਰ ਚੁਫੇਰਾ ਸਾਰਾ ਬਾਹਰੋਂ ਟੂਰ ਕਰਾਓ। ਇਹ ਤਾਂ ਹੈਗਾ ਦੇਖੋ ਜੀ ਫਰੰਟ ਏਰੀਆ, ਤੁਸੀਂ ਬਹੁਤ ਵਾਰ ਦੇਖਿਆ ਹੋਇਆ ਵੀਡੀਓ ਵਿੱਚ। ਇਹ ਫਰੰਟ ਸਾਈਡ ਆ ਗਈ ਹੈ ਨਾ ਘਰ ਦੇ। ਇਹ ਤੁਸੀਂ ਅਕਸਰ ਦੇਖਦੇ ਰਹਿੰਦੇ ਹੋ ਵੀਡੀਓਜ਼ 'ਚ, ਕਿਉਂਕਿ ਇੱਧਰ ਮੈਂ ਪਲਾਂਟਸ ਨੂੰ ਪਾਣੀ ਵਗੈਰਾ ਦਿੰਦੀ ਹਾਂ, ਤੁਸੀਂ ਦੇਖ ਲੈਂਦੇ ਹੋ। ਅਤੇ ਇਹ ਹੋ ਗਿਆ ਸਾਈਡ ਵਾਲਾ ਏਰੀਆ, ਅਤੇ ਸਾਹਮਣੇ ਹੈਗੀ ਸਾਡੀ ਬਾਹਰ ਵਾਲੀ ਕਿਚਨ, ਇੱਕ ਕੋਰਨਰ 'ਤੇ ਬਾਹਰ ਬਣਾਈ ਹੋਈ ਹੈ। ਇਹ ਆ ਗਈ ਬਾਹਰ ਵਾਲੀ ਕਿਚਨ। ਔਰ ਇੱਕ ਭੈਣ ਨੇ ਐਂ ਵੀ ਕਮੈਂਟ ਕਰਿਆ ਸੀ ਕਿ ਤੁਸੀਂ ਉੱਪਰ ਇਹ ਫਾਈਬਰਸ, ਹਰੀਆਂ ਫਾਈਬਰ ਕਿਉਂ ਪਾਈਆਂ ਹੋਈਆਂ ਨੇ? ਇਹ ਅਸੀਂ ਐਂ ਪਾਈਆਂ ਹੋਈਆਂ ਨੇ ਮੀਂਹ ਕਣੀ ਤੋਂ, ਧੁੱਪ ਤੋਂ ਬਚਾਅ ਵਾਸਤੇ ਪਾਈਆਂ ਹੋਈਆਂ ਹਨ, ਕਿਉਂਕਿ ਧੁੱਪ ਨਾਲ, ਮੀਂਹ ਕਣੀ ਨਾਲ ਆਪਣੇ ਖਿੜਕੀਆਂ, ਦਰਵਾਜ਼ੇ, ਚੁਗਾਠਾਂ ਖਰਾਬ ਹੋ ਜਾਂਦੀਆਂ ਨੇ। ਅਤੇ ਘਰ ਦੀ ਆ ਗਈ ਬੈਕ ਸਾਈਡ, ਇਹ ਪਿਛਲੀ ਸਾਈਡ ਆ ਗਈ ਘਰ ਦੀ। ਅਤੇ ਇਹ ਆਹ ਵਾਲੇ ਕੋਰਨਰ ਵਿੱਚ ਪਏ ਹੋਏ ਨੇ ਸਾਡੇ ਪਲਾਂਟਸ। ਅਤੇ ਇਹ ਵਾਲਾ ਕੋਰਨਰ ਨਾ ਸਾਰਾ ਉੱਪਰ ਸ਼ੈੱਡ ਪਾਇਆ ਹੋਇਆ ਇੰਨਾ ਕੁ 'ਤੇ ਅਸੀਂ ਇਹ ਸ਼ੈੱਡ ਪਾ ਲਿਆ ਸੀ ਵੀ ਚਲੋ ਵਾਸ਼ਿੰਗ ਏਰੀਆ, ਕਦੇ ਬਾਹਰ ਕੱਪੜੇ ਵਗੈਰਾ ਵੀ ਕੋਈ ਧੋਣੇ, ਕੋਈ ਕੱਟ ਫੱਟ ਦਾ ਕੰਮ ਆ, ਕੋਈ ਭਾਂਡੇ ਮਾਂਜਣੇ ਪ੍ਰੋਗਰਾਮ ਆ ਕੋਈ, ਹੈ ਨਾ। ਉੱਪਰ ਸ਼ੈੱਡ ਪਾਇਆ ਹੋਇਆ ਇੰਨੇ ਕੁ ਏਰੀਆ ਦੇ ਉੱਪਰ, ਤਾਂ ਹੀ ਮੈਂ ਪਲਾਂਟਸ ਰੱਖੇ ਨੇ ਇੱਧਰ। ਸ਼ੈੱਡ ਪਾਉਣ ਕਰਕੇ ਛਾਂ ਵੀ ਰਹਿੰਦੀ, ਧੁੱਪ ਬਹੁਤ ਜ਼ਿਆਦਾ ਨਹੀਂ ਆਉਂਦੀ, ਹਲਕੀ ਧੁੱਪ ਆਉਂਦੀ ਹੈ, ਹਵਾ ਵੀ ਲੱਗਦੀ ਆ, ਤਾਂ ਕਰਕੇ ਪਲਾਂਟਸ ਰੱਖੇ ਹੋਏ ਨੇ। ਇਹ ਆ ਗਿਆ ਵਾਸ਼ਿੰਗ ਏਰੀਆ। ਉਹ ਭੈਣ ਕਹਿੰਦੀ ਤੁਹਾਡਾ ਵਾਸ਼ਿੰਗ ਏਰੀਆ ਵੀ ਕਿੱਥੇ ਆ, ਮਸ਼ੀਨਾਂ ਤੁਸੀਂ ਕਿੱਥੇ ਰੱਖੀਆਂ ਹੋਈਆਂ ਨੇ? ਮੈਂ ਉਹ ਨਹੀਂ ਮੈਂ ਕਦੇ ਥੋੜ੍ਹਾ ਵੀ ਦੇਖਿਆ ਉਹ ਬਾਥਰੂਮ ਕਿੱਥੇ ਹੈ। ਇਹ ਬਾਹਰ ਹੈ ਜੀ, ਬਾਹਰ ਆ ਗਿਆ ਇਹ ਵਾਸ਼ਿੰਗ ਏਰੀਆ। ਇੱਧਰ ਰੱਖੇ ਹੋਏ ਨੇ ਮਸ਼ੀਨਾਂ। ਔਰ ਫਿਰ ਵਾਸ਼ਿੰਗ ਏਰੀਏ ਦੇ ਨਾਲ ਹੀ ਬੈਕ ਸਾਈਡ 'ਤੇ ਸਾਡੇ ਰੂਮ ਵਾਲਾ ਵਾਸ਼ਰੂਮ ਅਟੈਚ ਆ ਜਿਹੜਾ, ਉਹ ਆ ਗਿਆ। ਇਹ ਦੋਨੇ ਚੀਜ਼ਾਂ ਇਕੱਠੀਆਂ ਹੀ ਨੇ, ਤਾਂ ਇਹ ਫਿਰ ਪਲੰਬਿੰਗ ਦਾ ਕੰਮ ਈਜ਼ੀ ਹੋ ਜਾਂਦਾ। ਅਤੇ ਵਿਉਂਤ ਵੀ ਸਾਨੂੰ ਐਂ ਮਿਲੀ ਸੀ ਵੀ ਚਲੋ ਇਕੱਠੇ ਹੀ ਰੱਖਦੇ ਹਾਂ ਦੋਨੇ ਚੀਜ਼ਾਂ, ਵਾਸ਼ਿੰਗ ਏਰੀਆ ਬਾਹਰ ਆ ਜਾਊਗਾ ਔਰ ਫਿਰ ਅੰਦਰ ਦੇਖੋ ਗਿੱਲਾ ਗਿੱਲਾ ਜਿਹਾ ਨਹੀਂ ਹੁੰਦਾ, ਆਪਾਂ ਬਾਹਰ ਕੱਪੜੇ ਧੋ ਕੇ ਬਾਹਰ ਹੀ ਪਾ ਦੀ, ਨਾਲ ਹੀ ਸਾਡੀ ਇੱਧਰ ਤਾਰ ਆ ਗਈ। ਸਭ ਕੁਛ ਨੇੜੇ ਹੋ ਗਿਆ, ਵਾਸ਼ਿੰਗ ਏਰੀਆ ਵੀ ਨੇੜੇ ਆ, ਤਾਰ ਵੀ ਕੋਲ ਹੀ ਆ ਨਾ, ਕਿਤੇ ਬਹੁਤ ਦੂਰ ਨਹੀਂ ਆਪਾਂ ਜਾਣਾ। ਇਹ ਆ ਗਈ ਸਾਈਡ, ਸਾਈਡ 'ਤੇ ਸਾਡਾ ਆ ਗਈ ਦੇਖੋ ਬਾੜੀ ਆ ਗਈ, ਬਾੜੀ ਆ ਗਈ ਅਤੇ ਫਰੰਟ 'ਤੇ ਅੱਗੇ ਸਾਡਾ ਵਿਹੜਾ ਆ ਗਿਆ। ਇਹ ਸਾਰਾ ਮੈਂ ਤੁਹਾਨੂੰ ਬਾਹਰਲਾ ਟੂਰ ਦੇ ਤਾ, I hope so ਤੁਹਾਨੂੰ ਸਮਝ ਆ ਗਿਆ ਹੋਊ, ਕਿਉਂਕਿ ਆਪਾਂ ਰੋਜ਼ ਜਦੋਂ ਵੀਡੀਓਜ਼ ਦੇਖਦੇ ਆਪਾਂ ਨੂੰ ਫਿਰ ਸਮਝਣਾ ਜ਼ਰੂਰੀ ਹੋ ਜਾਂਦਾ ਹੈ ਨਾ ਵੀ ਆਹ ਚੀਜ਼ ਕਿੱਥੇ ਆ, ਆਹ ਚੀਜ਼ ਕਿੱਥੇ ਆ।
ਅਤੇ ਅੰਦਰ ਨਾ ਕਿਚਨ ਦਾ ਕੰਮ ਵਗੈਰਾ ਕਰਕੇ ਮੈਂ ਆਪਣਾ ਬ੍ਰੇਕਫਾਸਟ ਕਰਕੇ ਮੈਂ ਲੱਗ ਗਈ ਅੱਜ ਸਫਾਈ ਕਰਨ। ਸਫਾਈ ਮੈਂ ਲੌਬੀ ਦੀ ਕਰਨੀ ਸੀ, ਕਿਉਂਕਿ ਨਾ ਆਹ ਇੰਨੇ ਕੁ ਏਰੀਏ ਵਿੱਚ, ਵੈਸੇ ਮੈਂ ਸਫਾਈ ਸਾਰੀ ਲੌਬੀ ਦੀ ਕਰੀ, ਇੰਨੇ ਕੁ ਏਰੀਏ ਵਿੱਚ ਜਾਲੇ ਬਹੁਤ ਲੱਗਦੇ ਨੇਗੇ, ਕਿਉਂਕਿ ਸਾਹਮਣੇ ਮਿੱਟੀ ਆਉਂਦੀ ਆ, ਹਵਾ ਵੀ ਆਉਂਦੀ ਆ ਹੈ ਨਾ, ਉਸ ਕਰਕੇ ਜਾਲੇ ਬਹੁਤ ਜ਼ਿਆਦਾ ਲੱਗਦੇ ਨੇ, ਛੋਟੇ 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 ਜਾਲੇ ਜਿਹੇ ਲੱਗੀ ਜਾਣਗੇ। ਅਤੇ ਉਹ ਤਾਂ ਮੈਂ ਕਈ ਵਾਰ ਉਹ ਸਾਫ਼ ਕਰਦਾ ਹੁੰਦੀ ਹਾਂ, ਇਕੱਲੇ ਜਾਲੇ ਜਾਲਿਆਂ 'ਤੇ ਬਰੱਸ਼ ਮਾਰਦਾ ਹੁੰਦੀ ਹਾਂ, ਪਰ ਅੱਜ ਮੈਂ ਥੋੜ੍ਹੀ ਡੀਪ cleaning ਕਰੂੰਗੀ ਲੌਬੀ ਦੀ। ਅਤੇ ਆਹ ਵਾਲੇ ਬਰੱਸ਼ ਨਾਲ ਸਫਾਈ ਕਰਨੀ ਬਹੁਤ ਹੀ ਜ਼ਿਆਦਾ ਈਜ਼ੀ ਹੋ ਜਾਂਦੀ, ਮੇਰਾ ਕੰਮ ਬਹੁਤ ਸੌਖਾ ਕੀਤਾ ਹੋਇਆ ਇਹਦੇ ਨਾਲ। ਅਤੇ ਇੱਕ ਤਾਂ ਘੋੜੀ ਨਹੀਂ ਚੱਕਣੀ ਪੈਂਦੀ, ਕੋਈ ਟੇਬਲ ਨਹੀਂ ਲਾਉਣਾ ਪੈਂਦਾ, ਆਰਾਮ ਨਾਲ ਤੁਸੀਂ ਖੜ੍ਹੇ ਖੜ੍ਹੇ ਅੱਗੇ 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 ਮੂਵ ਹੋਈ ਚਲੋ, ਸਫਾਈ ਕਰੀ ਚਲੋ। ਅਤੇ ਮੈਂ ਉੱਚ ਉਤਾਰ ਰਹੀ ਹਾਂ ਜਾਲੇ, ਜਾਲੇ ਵੀ ਉਤਰ ਜਾਣਗੇ ਬਰੱਸ਼ ਨਾਲ ਅਤੇ ਕੰਧਾਂ ਵੀ ਸਾਫ਼ ਹੋ ਜਾਂਦੀਆਂ ਨੇ, ਕੰਧਾਂ 'ਤੇ ਮਿੱਟੀ ਘੱਟਾ ਕੋਈ ਉਹ ਵੀ ਸਾਫ਼ ਹੋ ਜਾਂਦਾ। ਜਿਵੇਂ ਆਪਾਂ ਡਾਊਨ ਸੀਲਿੰਗ ਕਰਾਈ ਹੁੰਦੀ ਆ ਤਾਂ ਉਹਦੇ ਵਿੱਚ ਵੀ ਇਹ ਬਰੱਸ਼ ਚਲਾ ਜਾਂਦਾ ਈਜ਼ੀਲੀ, ਸਾਫ਼ ਸਫਾਈ ਵਧੀਆ ਹੋ ਜਾਂਦੀ ਹੈ ਇਹਦੇ ਨਾਲ। ਕੰਧਾਂ ਬਹੁਤ ਵਧੀਆ ਸਾਫ਼ ਹੋ ਜਾਂਦੀਆਂ ਕਿਉਂਕਿ ਇਹ ਸੋਫਟ ਹੁੰਦਾ। ਇੱਕ ਤਾਂ ਜਿਹੜਾ ਝਾੜੂ ਹੁੰਦਾ ਆਪਣਾ ਉਹ ਹਾਰਡ ਹੁੰਦਾ, ਕਈ ਵਾਰ ਆਪਾਂ ਕੰਧਾਂ ਝਾੜੂ ਨਾਲ ਸਾਫ਼ ਕਰਦੇ ਨਾ, ਉਹਨਾਂ ਲੀਕਾਂ ਜਿਹੀਆਂ ਪੈ ਜਾਂਦੀਆਂ ਨੇ ਝਾੜੂ ਦੀਆਂ, ਲਾਈਨਾਂ ਜਿਹੀਆਂ ਦਿਖਣ ਲੱਗ ਜਾਂਦੀਆਂ ਨੇ ਬਾਅਦ ਵਿੱਚ ਪੇਂਟ 'ਤੇ, ਪੇਂਟ ਖਰਾਬ ਹੁੰਦਾ ਉਹਦੇ ਨਾਲ। ਅਤੇ ਬਰੱਸ਼ ਬਹੁਤ ਹੀ ਵਧੀਆ, ਚੱਕਣ 'ਚ ਵੀ ਬਹੁਤ ਹਲਕਾ ਅਤੇ ਇਹਨੂੰ ਲੰਬਾ ਵੀ ਜਿੰਨਾ ਮਰਜ਼ੀ ਤੁਸੀਂ ਡੰਡੀ ਆਪਣੀ ਨੀਡ ਅਕੋਰਡਿੰਗ ਕਰ ਲਓ। ਅਤੇ ਪਹਿਲਾਂ ਡ ਡਸਟਿੰਗ ਕਰਨ ਤੋਂ ਬਾਅਦ ਸਾਰੀ ਫਿਰ ਮੈਂ ਕਰ ਰਹੀ ਹਾਂ ਹੈਂਗਿੰਗ ਲੈਂਪ ਸਾਫ਼। ਬਹੁਤ ਟਾਈਮ ਦੇ ਗੰਦੇ ਪਏ ਸੀ ਕੁਛ, ਤਾਂ ਮੈਨੂੰ ਆਏਂ ਸੀ ਵੀ ਚਲੋ ਹਨੇਰੀਆਂ ਚੱਲ ਰਹੀਆਂ ਨੇ ਹਜੇ, ਵੀ ਇਹਨਾਂ 'ਤੇ ਤਾਂ ਮਿੱਟੀ ਸਾਹਮਣੇ ਬਿਲਕੁਲ ਰੋਜ਼ ਵਾਂਗੂ ਹੀ ਪੈਂਦੀ ਹੈ, ਵੀ ਹੋਰ ਰੁਕ ਜਾ, ਹੋਰ ਰੁਕ ਜਾ, ਐਂ ਵੀ ਰੁਕੀ ਹੋਈ ਸੀਗੀ। ਅਤੇ ਬਸ ਕੁਛ ਫਿਰ ਮੈਨੂੰ ਐਂ ਸੀ ਵੀ ਘੋਲ ਵੀ ਹੋ ਗਈ ਸਾਫ਼ ਕਰਨ ਦੀ, ਅਤੇ ਕੁਛ ਐਂ ਸੀ ਸਾਫ਼ ਕਰ ਦੂੰ ਮਿੱਟੀ ਨਾਲ ਫੇਰ ਭਰ ਜਾਣੇ ਨੇ, ਕਰਾਂ ਕੀ। ਫਿਰ ਅੱਜ ਫਾਈਨਲੀ ਮੈਂ ਕਿਹਾ ਚੱਲ ਲੌਬੀ ਦੀ ਸਾਰੀ ਦੀ ਡੀਪ cleaning ਕਰ ਲਾਂ, ਨਾਲੇ ਮੈਂ ਲੈਂਪਸ ਵਗੈਰਾ ਸਾਫ਼ ਕਰ ਦੂੰਗੀ। ਫਿਰ ਚਲੋ ਹੁਣ ਘੋੜੀ ਵੀ ਆ ਗਈ ਸੀ ਨਵੀਂ, ਅਤੇ ਉਹਦਾ ਵੀ ਮੈਨੂੰ ਉਹਦਾ ਵੀ ਮੈਨੂੰ ਚਾਅ ਸੀ ਵੀ ਚਲੋ ਘੋੜੀ ਯੂਜ਼ ਕਰਕੇ ਦੇਖਦੇ ਹਾਂ ਵੀ ਕਿਵੇਂ ਆ। ਅਤੇ ਬਹੁਤ ਹੀ ਲਾਈਟ ਵੇਟ ਹੈ, ਬਹੁਤ ਹੀ ਹਲਕੀ ਹੈ ਨਾ, ਚੜ੍ਹਨਾ ਬਹੁਤ ਹੀ ਈਜ਼ੀ ਹੈ ਅਤੇ ਆਰਾਮ ਨਾਲ ਉੱਪਰ ਖੜ੍ਹ ਕੇ ਮੈਂ ਸਾਫ਼ ਕਰ ਰਹੀ। ਜਿਹੜੀ ਲੋਹੇ ਦੀ ਘੋੜੀ ਹੁੰਦੀ ਉਹਦੇ ਉੱਪਰ ਚੜ੍ਹਨਾ ਅਤੇ ਉੱਪਰ ਖੜ੍ਹ ਕੇ ਸਫਾਈ ਕਰਨੀ ਬਹੁਤ ਔਖਾ ਕਿਉਂਕਿ ਉਹ ਸਿੱਧੀ ਹੁੰਦੀ ਹੈ, ਇਹ ਟੇਢੀ ਸਲਾਂਟਿੰਗ ਹੁੰਦੀ ਹੈ ਨਾ। ਅਤੇ ਲੈਂਪ ਕਰ ਦੂੰਗਾ ਚਲੋ ਸਾਫ਼। ਪਹਿਲਾਂ ਗਿੱਲਾ ਕੱਪੜਾ ਮਾਰਿਆ, ਫਿਰ ਮੈਂ ਸੁੱਕਾ ਮਾਰਿਆ, ਮੈਂ ਦੋ ਵਾਰ ਕੱਪੜਾ ਗਿੱਲਾ ਕਰਕੇ ਮਾਰਿਆ, ਇੱਕ ਵਾਰ ਮੈਂ ਧੋਤਾ, ਦੁਬਾਰਾ ਫੇਰ ਮਾਰਿਆ, ਫੇਰ ਅੱਛੀ ਤਰ੍ਹਾਂ ਸਾਫ਼ ਹੋਏ, ਕਿਉਂਕਿ ਫਿਰ ਰੋਜ਼ ਰੋਜ਼ ਇਹੀ ਜਿਹੀ ਸਫਾਈ ਕਰਨੀ ਮੁਸ਼ਕਲ ਹੋ ਜਾਂਦੀ ਹੈ ਨਾ, ਡੇਲੀ ਤਾਂ ਆਪਾਂ ਕਰ ਨਹੀਂ ਸਕਦੇ ਹੈਗੇ ਆਹ ਵਾਲੀ ਸਫਾਈ। ਤੁਸੀਂ ਰੋਜ਼ ਤੁਸੀਂ ਘੋੜੀ ਲਗਾਓ, ਉੱਪਰ ਚੜ੍ਹ ਕੇ ਸਾਫ਼ ਕਰੋ, ਇਹ ਸਫਾਈ ਫਿਰ ਕਦੇ ਹੀ ਹੁੰਦੀ ਹੁੰਦੀ ਆ। ਇਸ ਕਰਕੇ ਜਿਸ ਦਿਨ ਕਰਨੀ ਹੁੰਦੀ ਉਸ ਦਿਨ ਐਂ ਹੁੰਦਾ ਵੀ ਅੱਛੀ ਤਰ੍ਹਾਂ ਕਰ ਦਈਏ, ਅੱਜ ਚੱਲਵਾਂ ਜਿਹਾ ਕੰਮ ਨਾ ਕਰੀਏ। ਇਸ ਕਰਕੇ ਬਹੁਤ ਜ਼ਿਆਦਾ ਏਰੀਆ ਮੈਂ ਇਕੱਠਾ ਨਹੀਂ ਕਰਦੀ ਹੁੰਦੀ ਜਦੋਂ ਸਫਾਈ ਕਰਦੀ ਹਾਂ, ਵੀ ਏਰੀਆ ਥੋੜ੍ਹਾ ਰੱਖ ਲਓ, ਚਾਹੇ ਇੱਕ ਕਮਰਾ ਸਾਫ਼ ਕਰ ਲਓ, ਪਰ ਅੱਛੀ ਤਰ੍ਹਾਂ ਕਰ ਲਓ, ਵੀ ਰੋਜ਼ ਰੋਜ਼ ਤੁਹਾਨੂੰ ਉਹਦੇ ਉੱਤੇ ਟਾਈਮ ਨਾ ਲਾਉਣਾ ਪਵੇ, ਉਹਦੇ 'ਤੇ ਸਫਾਈ 'ਤੇ ਰੋਜ਼ ਰੋਜ਼ ਤੁਹਾਨੂੰ ਟਾਈਮ ਨਾ ਵੇਸਟ ਕਰਨਾ ਪਵੇ। ਅੱਛੀ ਤਰ੍ਹਾਂ ਇੱਕ ਕਮਰਾ ਹੀ ਕਰ ਲਓ ਚਾਹੇ। ਬਸ ਸਫਾਈ ਕਰਨ ਲੱਗੇ ਮੈਂ ਇਹੀ ਦੇਖਦੀ ਹੁੰਦੀ ਵੀ ਬਹੁਤ ਮੈਂ ਬਹੁਤ ਜ਼ਿਆਦਾ ਸਮਾਨ ਖਿੰਡਣ ਖੰਡਾਉਣ ਬਹੁਤ ਜ਼ਿਆਦਾ ਨਹੀਂ ਖੰਡਿਆਉਂਦੀ ਹੁੰਦੀ, ਥੋੜ੍ਹਾ ਜਿਹਾ ਏਰੀਆ ਕਰਦੀ ਹੁੰਦੀ ਹਾਂ ਸਾਫ਼। ਜਦੋਂ ਹੋ ਗਿਆ, ਜੇ ਮੇਰਾ ਦਿਲ ਕਰਿਆ ਥੋੜ੍ਹਾ ਜਿਹਾ ਹੋਰ ਕਰ ਲੈਂਦੇ, ਬਸ ਉਨਾ ਕੁ ਮੈਂ ਕਰਦੀ ਹੁੰਦੀ ਹਾਂ। ਵੀ ਇਹ ਨਹੀਂ ਸਾਰੇ ਤੁਸੀਂ ਕਮਰਿਆਂ ਦਾ ਸਮਾਨ ਖੰਡਾ ਕੇ ਬਹਿ ਜਾਓ, ਉੱਧਰ ਵੀ ਹੈ ਨਾ ਸਫਾਈ ਸ਼ੁਰੂ ਕਰ ਲਓ, ਉੱਧਰ ਵੀ ਸ਼ੁਰੂ ਕਰ ਲਓ, ਇਹ ਨਹੀਂ। ਥੋੜ੍ਹਾ ਜਿਹਾ ਏਰੀਆ ਲੈਂਦੀ ਹੁੰਦੀ ਸਾਫ਼ ਕਰਨ ਨੂੰ, ਉਹ ਕਰਕੇ ਜੇ ਦਿਲ ਕਰੂ ਅੱਗੇ ਹੋਰ ਕਰ ਲਈਦਾ, ਨਹੀਂ ਨਾ ਸਹੀ।
ਅਤੇ ਹੈਂਗਿੰਗ ਲੈਂਪ ਹੋ ਗਏ ਸਾਫ਼। ਮਿੱਟੀ ਵੀ ਸਾਹਮਣੇ ਇਹਨਾਂ ਤੋਂ ਜ਼ਿਆਦਾ ਪੈਂਦੀ ਆ ਅਤੇ ਬਹੁਤ ਬਰੀਕ ਬਰੀਕ ਜਾਲੇ ਸੀ, ਜੋ ਰਾਤ ਨੂੰ ਲਾਈਟ ਲਗਾਉਂਦੇ ਸੀ ਨਾ ਉਦੋਂ ਦਿਖਦੇ ਸੀ, ਦਿਨੇ ਨਹੀਂ ਪਤਾ ਲੱਗਦਾ ਸੀ ਵੀ ਜਾਲੇ ਲੱਗੇ ਹੋਏ ਨੇ। ਅਤੇ ਹੁਣ ਰਹਿ ਗਏ ਸੀ ਲੌਬੀ 'ਚ ਪੱਖੇ, ਮੈਂ ਕਿਹਾ ਚਲੋ ਪੱਖੇ ਵੀ ਸਾਫ਼ ਕਰ ਹੀ ਦਿੰਦੇ। ਵੈਸੇ ਤਾਂ ਹੈਲਪਰ ਨੂੰ ਜੇ ਮੈਂ ਕਹਾਂ ਉਹ ਵੀ ਕਰ ਦਿੰਦੇ ਸ਼ਾਮ ਨੂੰ ਜਦੋਂ ਵਿੰਡੋ ਸਾਫ਼ ਕਰ ਕਰਨ ਆਉਂਦੀ ਆ, ਅਤੇ ਜਿਵੇਂ ਉਹਨੂੰ ਕਹਾਂ ਵੀ ਚਲੋ ਅੱਜ ਆਪਾਂ ਪੱਖੇ ਸਾਰੇ ਪੱਖੇ ਸਾਫ਼ ਕਰਾਂਗੇ, ਉਹ ਵੀ ਕਰ ਦਿੰਦੀ ਹੁੰਦੀ ਹੈ। ਫਿਰ ਮੈਂ ਕਿਹਾ ਚਲੋ <clears throat> ਮੈਂ ਹੁਣ ਲੌਬੀ ਦੀ cleaning ਕੀਤੀ ਆ, ਵੀ ਕਈ ਵਾਰ ਕੀ ਹੁੰਦਾ ਨਾ ਆਪਾਂ ਨੂੰ ਘੋਲ ਹੋ ਜਾਂਦੀ ਆ ਅਤੇ ਸਾਫ਼ ਨਾ ਹੋਣ, ਚਲੋ ਹੁਣ ਮੈਂ ਲੱਗਦੇ ਹੱਥ ਇਹ ਵੀ ਕਰ ਹੀ ਦਿੰਦੀ ਹਾਂ। ਅਤੇ ਲੌਬੀ ਵਾਲੇ ਪੱਖੇ ਵੀ ਇੱਕ ਮੈਂ ਕਰ ਦੂੰਗੀ ਸਾਫ਼। ਅਤੇ ਕੁਛ ਐਂ ਹੁੰਦਾ ਜਦੋਂ ਮੈਂ ਹੈਲਪਰ ਤੋਂ ਕਰਾਉਂਦੀ ਹਾਂ ਨਾ, ਉਹ ਡਰਦੀ ਵੀ ਹੈ, ਫਿਰ ਉਹ ਮੈਨੂੰ ਕਹੂਗੀ ਇਹ 'ਚ ਕਰੰਟ ਤਾਂ ਨਹੀਂ ਆਉਂਦਾ, ਕਰੰਟ ਤਾਂ ਨਹੀਂ ਆਉਂਦਾ। ਮੈਂ ਕਿਹਾ ਨਹੀਂ, ਕਰੰਟ ਨਹੀਂ ਆਇਆ ਆਉਂਦਾ ਹੁੰਦਾ, ਅਤੇ ਐਂ ਕਰੰਟ ਆਉਣ ਲੱਗ ਗਏ ਫਿਰ ਤਾਂ ਆਪਾਂ ਇਹਨਾਂ ਨੂੰ ਸਾਫ਼ ਹੀ ਨਹੀਂ ਕਰ ਪਾਵਾਂਗੇ। ਅਤੇ ਇਸ ਕਰਕੇ ਫਿਰ ਮੈਨੂੰ ਐਂ ਹੁੰਦਾ ਵੀ ਚਲੋ ਡਰੂਗੀ, ਮੈਂ ਹੀ ਕਰ ਦਿੰਦੀ ਹਾਂ। ਗਰਮੀਆਂ ਵਿੱਚ ਤਾਂ ਪੱਖੇ ਬਹੁਤ ਬਹੁਤ ਜ਼ਿਆਦਾ ਗੰਦੇ ਹੁੰਦੇ ਨੇ। ਪੱਖੇ ਵੀ ਹੋ ਗਏ ਕਲੀਨ।
ਟਾਈਮ ਹੋ ਰਿਹਾ ਸਾਢੇ ਸੱਤ ਦਾ। ਮੈਂ ਆਪਣੇ ਲਈ ਕੱਟਿਆ ਸੈਲਡ, ਇਹ ਮੇਰਾ ਡਿਨਰ। ਅੱਜ ਅਸੀਂ ਕਿਤੇ ਗਏ ਸੀ ਤੇ ਹੁਣੀ ਜਸਟ ਆਈ ਹਾਂ ਘਰੇ। ਮੈਂ ਨਾ ਕੱਪੜੇ ਚੇਂਜ ਕੀਤੇ, ਕੁਛ ਨਹੀਂ, ਮੈਂ ਆਈਂ ਬਹਿ ਗਈ ਕਿਉਂਕਿ ਮੇਰਾ ਸਿਰ ਬਹੁਤ ਜ਼ਿਆਦਾ ਦੁਖ ਰਿਹਾ, ਪਤਾ ਨਹੀਂ ਭੁੱਖ ਲੱਗੀ ਹੋਈ ਆ ਤਾਂ ਕਰਕੇ। ਲੰਚ ਆਪਦਾ ਮੈਂ ਘਰੋਂ ਖਾ ਕੇ ਚੱਲੀ ਸੀ, ਪਰ ਥੋੜ੍ਹਾ ਜਲਦੀ ਕਰ ਲਿਆ ਸੀ ਜਾਣ ਕਰਕੇ, ਲੰਚ ਮੈਂ ਆਪਦਾ ਘਰੋਂ ਖਾ ਗਈ ਸੀ। ਭੁੱਖ ਵੀ ਬਹੁਤ ਲੱਗੀ ਹੋਈ ਆ, ਸਿਰ ਵੀ ਬਹੁਤ ਦੁਖ ਰਿਹਾ। ਸਿਰ ਦੁਖਣ ਦਾ ਕਾਰਨ ਅੱਜ ਇਹ ਹੋ ਗਿਆ, ਮੈਂ ਨਾ ਆਪਣੀ ਦਵਾਈ ਲੈ ਕੇ ਗਈ ਮਾਈਗ੍ਰੇਨ ਦੇ ਨਾਲ, ਭੁੱਲ ਗਈ। ਨਹੀਂ ਮੈਂ ਆਲਵੇਸ ਕੈਰੀ ਕਰਦੀ ਹੁੰਦੀ ਹਾਂ ਮਾਈਗ੍ਰੇਨ ਦਵਾਈ, ਕਈ ਵਾਰ ਕਾਰ 'ਚ ਵੀ ਪਈ ਹੁੰਦੀ, ਪਰ ਮੈਂ ਥੋੜ੍ਹੇ ਦਿਨ ਹੋ ਗਏ ਨਾ ਐਕਸਪਾਇਰ ਹੋ ਗਈ ਸੀ, ਮੈਂ ਚੱਕ ਕੇ ਸੁੱਟਤੀ, ਉਹਦੀ ਜਗ੍ਹਾ ਮੈਂ ਹੋਰ ਰੱਖਣੀ ਭੁੱਲ ਗਈ। ਅਤੇ ਅੱਜ ਮੈਂ ਮ ਦਵਾਈ ਲਿਜਾਣਾ ਨਾਲ ਭੁੱਲ ਗਈ ਅਤੇ ਮੈਂ ਰਸਤੇ 'ਚ ਮੈਨੂੰ ਯਾਦ ਆਇਆ ਵੀ ਮੈਂ ਹਾਏ ਅੱਜ ਦਵਾਈ ਨਹੀਂ ਨਾਲ ਲੈ ਕੇ ਆਈ। ਅਤੇ ਉਹ ਮੈਨੂੰ ਇਨਸਿਕਿਉਰ ਜਿਹੀ, ਮੈਂ ਥੋੜ੍ਹੀ ਇਨਸਿਕਿਉਰ ਫੀਲ ਕਰਨ ਲੱਗ ਗਈ ਕਿ ਅੱਜ ਮੇਰੇ ਕੋਲ ਦਵਾਈ ਨਹੀਂ ਹੈਗੀ, ਅਤੇ ਉਸ ਕਰਕੇ ਮੇਰਾ ਸਿਰ ਵੀ ਦੁਖਣ ਲੱਗ ਗਿਆ। ਜਦੋਂ ਦਵਾਈ ਨਾਲ ਹੁੰਦੀ ਫਿਰ ਸਿਰ ਵੀ ਨਹੀਂ ਦੁਖਦਾ ਹੁੰਦਾ। ਅਤੇ ਇਸ ਕਰਕੇ ਨਾ ਮੈਂ ਕਿਹਾ ਪਹਿਲਾਂ ਮੈਂ ਸੈਲਡ ਖਾ ਲਾਂ, ਭੁੱਖ ਕਰਕੇ ਦੁਖਦਾ, ਪਤਾ ਨਹੀਂ ਕਿਵੇਂ ਦੁਖਦਾ, ਕੀ ਹੈ, ਕੁਛ ਨਾ ਕੁਛ ਖਾ ਕੇ ਠੀਕ ਹੋ ਜੇ। ਤੇ ਹੁਣ ਖਾ ਰਹੀ ਹਾਂ ਸੈਲਡ। ਸੈਲਡ ਖਾ ਕੇ ਲਾਈਟ ਵਗੈਰਾ ਬੰਦ ਕਰਕੇ ਮੈਂ ਤਾਂ ਅੱਧਾ ਘੰਟਾ ਪੈ ਜੂੰਗੀ। ਆਪਦੀ ਕੋਈ ਰੋਟੀ ਪਕਾਓ, ਕੋਈ ਖਾਓ, ਮੈਨੂੰ ਨਹੀਂ ਪਤਾ। ਮੇਰਾ ਸਿਰ ਬਹੁਤ ਜ਼ਿਆਦਾ ਦੁਖਦਾ, ਮੇਰਾ ਇੰਝ ਦਿਲ ਕਰਦਾ ਅੱਖਾਂ ਬੰਦ ਕਰਕੇ ਮੈਂ ਲੇਟ ਜਾਂ, ਪਰ ਫਿਰ ਮੈਂ ਕਿਹਾ ਲੇਟਣ ਤੋਂ ਪਹਿਲਾਂ ਕੁਛ ਨਾ ਕੁਛ ਮੈਂ ਥੋੜ੍ਹਾ ਜਿਹਾ ਖਾ ਲਾਂ। ਹੁਣ ਖਾਂਦੀ ਹਾਂ ਸੈਲਡ, ਖਾ ਕੇ ਫਿਰ ਮੈਂ ਲੇਟਦੀ ਹਾਂ। ਕੱਪੜੇ ਕੁੱਪੜੇ ਚੇਂਜ ਕਰਨ ਦੀ ਹਿੰਮਤ ਵੀ ਨਹੀਂ, ਮੈਂ ਤਾਂ ਹੁਣ ਐਂ ਲੇਟੂੰਗੀ, ਇੱਕ ਵਾਰ ਸੈਲਡ ਖਾ ਲਾਂ। ਭੁੱਖ ਬਹੁਤ ਜ਼ਿਆਦਾ ਲੱਗੀ ਪਈ ਹੈ, ਡਿਨਰ ਕਰਨ ਨੂੰ ਮੇਰਾ ਜਮਾਂ ਹੀ ਮਨ ਨਹੀਂ ਕਰ ਰਿਹਾ। ਇੱਕ ਚੀਜ਼ ਠੰਡੀ ਖਾਣ ਨੂੰ ਦਿਲ ਕਰ ਰਿਹਾ ਸੀ, ਕਰ ਜਲਦੀ ਮੈਨੂੰ ਕੁਛ ਮਿਲ ਜੇ ਖਾਣ ਨੂੰ ਬਸ।
ਰਾਤ ਮੈਂ ਨਾ ਦਹੀਂ ਜਮਾਉਣ ਵਾਸਤੇ ਏ ਸੀ ਵਾਲੇ ਰੂਮ 'ਚ ਰੱਖ ਲਈ ਸੀ ਆਪਣੇ ਕੋਲੇ, ਪਰ ਮੈਂ ਹੁਣ ਦੇਖਿਆ ਜਦੋਂ ਜੰਮੀ ਨਹੀਂ ਹੈਗੀ ਦਹੀਂ, ਐ ਤਾਂ ਮੈਂ ਦਹੀਂ ਕਣੀ ਹੋਈ ਰਹਿ ਗਈ, ਪਤਾ ਨਹੀਂ ਕੀ ਗੱਲ ਜੰਮੀ ਨਹੀਂ। ਆਹ ਦੇਖੋ, ਹੁਣ ਇਹਨੂੰ ਬਾਹਰ ਗਰਮੈਸ਼ 'ਚ ਰੱਖਦੇ ਹਾਂ, ਫਿਰ ਸ਼ਾਇਦ ਜੰਮੇ। ਜੰਮੀ ਨਹੀਂ ਹੈਗੀ ਦਹੀਂ ਤਾਂ। ਤੁਸੀਂ ਕਿਵੇਂ ਜਮਾਉਂਦੇ ਹੋ? ਕਹੇ ਜਾਂ ਦੁੱਧ ਰੱਖਦੇ ਹੁੰਦੇ ਹੋ, ਗਰਮ ਰੱਖਦੇ ਹੋ, ਠੰਡਾ ਰੱਖਦੇ ਹੋ, ਮੈਨੂੰ ਜ਼ਰੂਰ ਦੱਸਿਓ। ਮੈਂ ਬਸ ਦੁੱਧ ਠਰ ਭੰਨੀ ਸੀ, ਠਰ ਭੰਨ ਕੇ ਮੈਂ ਜਾਗ ਲਗਾਤਾ ਸੀ, ਫਿਰ ਮੈਂ ਰਾਤ ਏ ਸੀ ਵਾਲੇ ਰੂਮ 'ਚ ਰੱਖਤੀ ਸੀ, ਪਰ ਜੰਮੀ ਨਹੀਂ ਹੈਗੀ। ਤੁਸੀਂ ਮੈਨੂੰ ਜ਼ਰੂਰ ਦੱਸਿਓ ਜੇ ਤੁਸੀਂ ਜਮਾ ਕੇ ਆਹ ਜਾਗ ਲਗਾ ਕੇ ਏ ਸੀ ਵਾਲੇ ਰੂਮ 'ਚ ਰੱਖਦੇ ਹੋ ਤਾਂ ਦੁੱਧ ਦਾ ਟੈਂਪਰੇਚਰ ਕਿੰਨਾ ਕੁ ਰੱਖਦੇ ਹੋ, ਕਿੰਨਾ ਕੁ ਉਹਨੂੰ ਕੋਸਾ ਗਰਮ ਕਰਦੇ ਹੋ।
ਮੈਂ ਨਾ ਕੁਛ ਆਪਣੇ ਸੂਟ ਕੱਢਣੇ ਸੀਗੇ, ਕੁਛ ਤਾਂ ਮੈਂ ਆਪਣੇ ਆਪਣੇ ਵਾਸਤੇ ਕੱਢਣੇ ਸੀ ਜਿਹੜੇ ਬਹੁਤ ਜ਼ਿਆਦਾ ਗਰਮੀ 'ਚ ਹੁਣ ਪੈਣਗੇ, ਬਹੁਤ ਹੀ ਜ਼ਿਆਦਾ ਪਤਲੇ ਕੱਪੜੇ, ਉਹ ਮੈਂ ਕੱਢਣੇ ਨੇ। ਅਤੇ ਕੁਛ ਮੈਂ ਡੋਨੇਟ ਕਰਨ ਵਾਸਤੇ ਕੱਢਣੇ ਨੇ, ਕੋਈ ਮੈਥੋਂ ਮੰਗ ਰਿਹਾ ਸੀ ਕੱਪੜੇ, ਕਿਸੇ ਨੇ ਮੰਗੇ ਸੀ ਚਲੋ ਸੂਟ ਵੀ ਗਰਮੀਆਂ ਵਾਲੇ ਮੈਨੂੰ ਕੋਈ ਦੇ ਦੀ, ਹੈ ਨਾ। ਅਤੇ ਉਹ ਵੀ ਮੈਂ ਸੋਚ ਰਹੀ ਸੀ, ਫਿਰ ਮੈਂ ਕਿਹਾ ਚਲੋ ਮੈਂ ਸਾਰੇ ਹੀ ਦੇਖਦੀ ਹਾਂ ਮੇਰੇ ਕੋਲ ਕੀ ਕੁਛ ਪਿਆ, ਕਿਉਂਕਿ ਜਦੋਂ ਆਪਾਂ ਰੱਖ ਦਿੰਦੇ ਆਪਾਂ ਭੁੱਲ ਜਾਂਦੇ ਵੀ ਆਪਣੇ ਕੋਲ ਕੀ ਕੀ ਕੱਪੜੇ ਪਏ ਨੇ, ਹੈ ਨਾ। ਕੁਛ ਤਾਂ ਆਪਣੇ ਧਿਆਨ 'ਚ ਹੁੰਦੇ ਨੇ, ਕੁਛ ਆਪਣੇ ਧਿਆਨ 'ਚ ਹੁੰਦੇ ਨੇ ਵੀ ਆਹ ਵੀ ਆਪਣੇ ਕੋਲ ਹੈਗਾ, ਤਾਂ ਦੇਖ ਕੇ ਯਾਦ ਆਉਂਦੇ ਨੇ। ਅਤੇ ਇਸ ਕਰਕੇ ਮੈਂ ਫਿਰ ਕੱਪੜੇ ਮੈਂ ਕਿਹਾ ਚਲੋ ਮੈਂ ਸਾਰੇ ਦੇਖਦੀ ਹਾਂ, ਨਾਲ ਤਾਂ ਮੈਂ ਸੈਟੀ ਸਾਫ਼ ਕਰ ਦੂੰਗੀ। ਅਤੇ ਆਪਣੇ ਸੂਟ ਮੈਂ ਸਾਰੇ ਕੱਢ ਰਹੀ ਸੀ, ਕੁਛ ਤਾਂ ਮੇਰੇ ਕੁਛ ਕੀ ਮੇਰੇ ਸਾਰੇ ਸੂਟ ਹੀ ਪਹਿਲਾਂ ਨਾਲੋਂ ਖੁੱਲ੍ਹੇ ਹੋ ਚੁੱਕੇ ਸੀ, ਚਲ ਪਰ ਘਰੇ ਪਾਉਣ 'ਚ ਕੋਈ ਪ੍ਰੋਬਲਮ ਨਹੀਂ, ਗਰਮੀ 'ਚ ਸਗੋਂ ਕੰਫਰਟੇਬਲ ਲੱਗਦੇ ਨੇ। ਖੁੱਲ੍ਹਾ ਕੱਪੜਾ ਤਾਂ ਮੈਂ ਪਾ ਲੈਂਦੀ, ਪਰ ਟਾਈਟ ਕੱਪੜਾ ਨਹੀਂ ਮੇਰੇ ਤੋਂ ਪੈਂਦਾ ਹੈਗਾ ਬਿਲਕੁਲ ਵੀ। ਅਤੇ ਮੈਂ ਕਿਹਾ ਚਲੋ ਖੁੱਲ੍ਹੇ ਡੁੱਲੇ ਵੀ ਆਰਾਮਦਾਰੀ ਹੋਣੀ ਚਾਹੀਦੀ ਹੈ, ਉਹ ਤਾਂ ਮੈਂ ਪਾ ਲੂੰਗੀ। ਅਤੇ ਕੁਛ ਮੈਂ ਦੇਖ ਰਹੀ ਸੀ ਵੀ ਮੈਂ ਚੱਲ ਕਿਸੇ ਨੂੰ ਦੇਣ ਵਾਸਤੇ ਜਿਹੜਾ ਮੈਨੂੰ ਲੱਗਦਾ ਸੀ ਕੋਈ ਕੱਪੜਾ ਵੀ ਮੈਂ ਨਹੀਂ ਪਾਉਣਾ ਹੈਗਾ, ਮੈਂ ਦੇ ਦਾਂ, ਕੱਢਦਾ, ਹੈ ਨਾ, ਫਿਰ ਐਵੇਂ ਰੱਖਿਆ ਦਾ ਵੀ ਕੀ ਫਾਇਦਾ। ਮੈਂ ਕੱਪੜੇ ਕਦੇ ਵੀ ਰੱਖੇ ਨਹੀਂ, ਮੇਰੇ ਕੱਪੜੇ ਮੇਰੇ ਬੱਚਿਆਂ ਦੇ ਕੱਪੜੇ ਮੰਗ ਮੰਗ ਲੈ ਜਾਂਦੇ ਨੇ, ਸਗੋਂ ਮੈਂ ਕਦੇ ਮੈਥੋਂ ਮੈਨੂੰ ਰੱਖਣ ਦਾ ਮੌਕਾ ਹੀ ਨਹੀਂ ਮਿਲਿਆ ਵੀ ਮੈਂ ਰੱਖਾਂ, ਔਰ ਨਾ ਹੀ ਮੇਰੀ ਆਦਤ ਹੈ, ਕਿਉਂਕਿ ਕੱਪੜੇ ਜੇ ਆਪਾਂ ਕੱਢਾਂਗੇ ਤਾਂ ਫੇਰ ਹੀ ਆਪਾਂ ਨਵੇਂ ਟਿਕਾਵਾਂਗੇ। ਇੰਨੀ ਆਪਣੇ ਕੋਲ ਕਿੰਨੀ ਕੁ ਜਗ੍ਹਾ ਹੁੰਦੀ ਹੈ ਨਾ ਵੀ ਆਪਾਂ ਪਹਿਲਾਂ ਵਾਲੇ ਵੀ ਨਾ ਕੱਢੀਏ ਅਤੇ ਨਵੇਂ ਲਿਆ ਲਿਆ ਵੀ ਆਪਾਂ ਹੋਰ ਅਲਮਾਰੀਆਂ ਭਰੀ ਚੱਲੀਏ। ਇਸ ਕਰਕੇ ਇਸ ਕਰਕੇ ਨਾ ਕੱਢਣੇ ਕੱਪੜੇ ਜ਼ਰੂਰੀ ਹੋ ਜਾਂਦੇ ਨੇਗੇ ਵੀ ਜੇ ਆਪਾਂ ਪਹਿਲਾਂ ਵਾਲੇ ਕੱਪੜੇ ਕੱਢਾਂਗੇ ਜਿਹੜੇ ਆਪਾਂ ਨਹੀਂ ਪਾਉਣੇ, ਆਪਾਂ ਨੂੰ ਲੱਗਦਾ ਵੀ ਚਲੋ ਆਪਣੇ ਪਸੰਦ ਨਹੀਂ ਹੈਗੇ, ਆਪਾਂ ਪਾ ਕੇ ਮਨ ਭਰ ਲਿਆ ਵੀ ਚਲੋ ਕਿਸੇ ਨੂੰ ਦੇ ਦਈਏ।
ਇੰਨੇ ਸੂਟ ਆਪਣੇ ਕੱਢੇ ਨੇ ਡੋਨੇਟ ਕਰਨ ਲਈ। ਪਹਿਲਾਂ ਵੀ ਬਹੁਤ ਦੇ ਚੁੱਕੀ ਹਾਂ, ਮੇਥੋਂ ਮੇਰੇ ਸੂਟ ਮੰਗ ਮੰਗ ਲੈ ਜਾਂਦੇ ਨੇ, ਜਿਨ੍ਹਾਂ ਨੂੰ ਲੋੜ ਹੁੰਦੀ ਹੈ ਨਾ ਉਹ ਮੰਗ ਲੈਂਦੇ ਨੇ ਵੀ ਮੈਨੂੰ ਕੋਈ ਸੂਟ ਦੇ ਦੇ ਗਰਮੀ ਵਾਲਾ, ਸਰਦੀ ਵਾਲਾ, ਕੋਈ ਦੁਪੱਟਾ ਦੇ ਦੇ ਕਾਟਨ ਦਾ, ਔਰ ਮੈਂ ਦੇ ਦਿੰਦੀ ਹੁੰਦੀ ਹਾਂ। ਆਹ ਸੂਟ ਮੈਂ ਕੱਢਤਾ, ਲਾਸਟ ਈਅਰ ਮੈਂ ਬਹੁਤ ਪਾਇਆ, ਕਾਟਨ ਦਾ ਸੂਟ ਹੈ, ਬਹੁਤ ਖਰਾਬ ਵੀ ਨਹੀਂ ਹੈਗਾ, ਘਸਿਆ ਵੀ ਨਹੀਂ ਹੈਗਾ, ਅੱਧ ਹੰਡਿਆ ਸੂਟ ਹੈ, ਵਧੀਆ, ਇੱਕ ਗਰਮੀ ਵਧੀਆ ਚੱਲੂਗਾ ਅਗਲੇ ਦੇ, ਹੈ ਨਾ। ਇਹ ਵੀ ਨਹੀਂ ਹੈਗਾ ਕਿ ਆਪਾਂ ਜਮਾਂ ਬੇਕਾਰ ਲਿੱਦੜ ਕੱਪੜੇ ਕੱਢ ਕੇ ਉਹਦੇ ਜਿਹੜਾ ਅਗਲੇ ਦੇ ਇੱਕ ਵਾਰੀ 'ਚ ਫਟ ਜਾਣ, ਇਹ ਵੀ ਨਹੀਂ ਹੈਗਾ। ਆਹ ਸੂਟ ਵੀ ਬਿਲਕੁਲ ਨਿਊ ਵਾਂਗੂ, ਬਹੁਤ ਘੱਟ ਪਾਇਆ, ਮੈਨੂੰ ਪਤਾ ਨਹੀਂ ਕਲਰ ਪਾਇਆ ਹੀ ਸੋਹਣਾ ਲੱਗਦਾ ਆਪਦੇ ਆਪ 'ਤੇ। ਆਹ ਸੂਟ ਹੋ ਗਿਆ, ਦੋ ਸੂਟ ਹੋ ਗਏ। ਇੱਕ ਆਹ ਸ਼ਰਟ ਹੋ ਗਿਆ, ਸ਼ਰਟ ਮੈਂ ਲਾਸਟ ਈਅਰ ਲੈ ਕੇ ਆਈ ਸੀ, ਮੇਰੇ ਕੋਲ ਗ੍ਰੀਨ ਪਜਾਮਾ ਸੀ ਉਹਦੇ ਨਾਲ ਲੈ ਕੇ ਆਈ ਸੀ, ਪਰ ਮੈਂ ਜੋ ਮੈਂ ਲੈ ਕੇ ਆਈ ਤਾਂ ਮੈਂ ਇੱਕ ਦੋ ਵਾਰ ਪਾਈ, ਫਿਰ ਮੈਂ ਦੇਖਿਆ ਵੀ ਹਰ ਇੱਕ ਦੇ ਆਹ ਪ੍ਰਿੰਟ ਚੱਲਿਆ ਹੋਇਆ, ਆਮ ਹੀ ਚੱਲਿਆ ਹੋਇਆ, ਮੇਰਾ ਜੀਅ ਨਹੀਂ ਕਰਦਾ ਪਾਉਣ ਨੂੰ, ਫਿਰ ਮੈਂ ਪਾਈ ਨਹੀਂ। ਇੱਕ ਮੈਂ ਆਹ ਸ਼ਰਟ ਦੇ ਦੂੰਗੀ, ਬਿਲਕੁਲ ਨਿਊ ਸ਼ਰਟ ਹੈ ਇਹ। ਇੱਕ ਆਹ ਕੁੜਤੀ, ਇਹ ਮੇਰੀ ਮਦਰ ਇਨ ਲਾਅ ਗਈ ਸੀ ਪਟਨਾ ਸਾਹਿਬ, ਦੋ ਦੋ ਤਿੰਨ ਦੋ ਸਾਲ ਹੋ ਗਏ, ਤਿੰਨ ਸਾਲ ਹੋ ਗਏ, ਉੱਥੋਂ ਲੈ ਕੇ ਆਈ ਸੀਗੀ। ਇਹ ਮੈਨੂੰ ਬਿਲਕੁਲ ਹੀ ਨਾ ਲੀਲਨ ਜਿਹਾ ਕੱਪੜਾ, ਕਦੇ ਕਿੱਧਰ ਲਮਕ ਆਉਂਦਾ, ਕਦੇ ਕਿੱਧਰ ਲਮਕ ਆਉਂਦੇ, ਕਿਤੇ ਲੂਜ਼ ਆ, ਚਲੋ ਫਿਟਿੰਗ ਤਾਂ ਹੋ ਜੂਗੀ। ਇੱਕ ਇਹ ਪਿੱਚ ਆ ਦੇਖੋ, ਵਾਸ਼ ਕਰੇ ਤਾਂ ਨਾ ਇੰਨਾ ਇਹ ਹੋ ਗਿਆ ਛੋਟਾ ਵੱਡਾ, ਅਗਲਾ ਉਹਨੇ ਆਲਟਰ ਕਰਾ ਲੈਣੀ ਤਾਂ ਆਪਦੇ ਸਾਈਜ਼ ਦੀ ਕਰਵਾ ਲੂਗੀ। ਇੱਕ ਆਹ ਕੁੜਤੀ, ਇਹ ਅਗਲਾ ਜਿਹੜਾ ਪੱਲਾ ਇਹਦਾ ਵਰਕ ਕਰਿਆ ਹੋਇਆ ਬਹੁਤ ਭਾਰੀ ਹੈ, ਨਾ ਇਹ ਗਰਮੀ 'ਚ ਪਏ ਨਾ ਇਹ ਸਰਦੀ 'ਚ ਪਏ। ਗਰਮੀ 'ਚ ਇਹ ਚੁੱਭਦਾ, ਸਰਦੀ 'ਚ ਉਹ ਨਹੀਂ ਪੈਂਦਾ। ਇੱਕ ਆਹ ਕੁੜਤੀ ਦੇ ਦੂੰਗੀ ਮੈਂ। ਇਸ ਤੋਂ ਬਿਨਾਂ ਇੱਕ ਆਹ ਸ਼ਰਟ ਆ, ਇਹ ਸ਼ਰਟ ਮੇਰੀ ਬਹੁਤ ਪਹਿਲਾਂ ਦੀ ਹੈ, ਘੱਟੋ ਘੱਟ ਸੱਤ ਅੱਠ ਸਾਲ ਪਹਿਲਾਂ ਦੀ, ਪਰ ਪਾਈ ਮੈਂ ਬਹੁਤ ਘੱਟ ਆ, ਬਿਲਕੁਲ ਨਵੀਂ ਵਰਗੀ ਹੈ, ਤਿੰਨ ਚਾਰ ਧੋਆ ਮਸਾਂ ਪਾਈ ਹੋਊਗੀ, ਠੀਕ ਹੈ। ਉਸ ਤੋਂ ਬਾਅਦ ਮੇਰੇ ਆਉਣੋਂ ਹਟ ਗਈ, ਮੈਂ ਪਾਈ ਨਹੀਂ, ਸੋਹਣੀ ਮੈਨੂੰ ਬਹੁਤ ਲੱਗਦੀ ਇਸ 'ਤੇ ਸ਼ਰਟ ਐਂ ਪਈ ਹੈ। ਫਿਰ ਮੈਂ ਸੋਚਿਆ ਇੱਕ ਵਾਰ ਮੈਂ ਪਾ ਕੇ ਦੇਖੂੰਗੀ, ਜੇ ਮੈਨੂੰ ਇਹਦੀ ਫਿਟਿੰਗ ਠੀਕ ਲੱਗੀ ਹੈ ਨਾ, ਕੱਪੜਾ ਤਾਂ ਕੰਫਰਟੇਬਲ ਹੈਗਾ ਹੀ ਹੈ, ਫਿਟਿੰਗ ਸਟਿਚਿੰਗ ਠੀਕ ਲੱਗੀ ਤਾਂ ਮੈਂ ਰੱਖ ਲੂੰਗੀ, ਨਹੀਂ ਮੈਂ ਦੇ ਦੂੰਗੀ। ਤੇ ਇਸ ਤੋਂ ਬਿਨਾਂ ਦਵਿੰਦਰ ਦੇ ਕੱਪੜੇ ਵੀ ਕੱਢੇ ਜਿਹੜੇ ਡੋਨੇਟ ਕਰਨੇ ਨੇ।
ਉਹ ਕਹਿੰਦੇ ਦੇਖ, ਤੁਹਾਡੇ ਕੱਪੜੇ ਕੱਢਤੇ ਮੈਂ, ਇਹਨਾਂ ਦੇ ਕੱਪੜੇ ਵੀ, ਟੀ-ਸ਼ਰਟਸ ਕੱਢਤੀਆਂ। ਇਹ ਮੈਂ ਕਿਸੇ ਲਿਫਾਫੇ 'ਚ ਪਾ ਕੇ ਰੱਖ ਦੂੰਗੀ, ਜਦੋਂ ਕੋਈ ਮੰਗੇ ਆਵੇ ਤਾਂ ਫਟਾਫਟ ਮੈਂ ਚੱਕਾਂ ਤੇ ਫੜਾ ਦਾਂ ਹਨਾ, ਨਹੀਂ ਫਿਰ ਮੌਕੇ ਤੇ ਲੱਭਦੇ ਨਹੀਂ ਵੀ ਕਿਹੜੇ ਦਈਏ ਕਿਹੜੇ ਨਾ ਦਈਏ। ਅਲਮਾਰੀ ਖਾਲੀ ਕਰਨੀ ਵੀ ਜ਼ਰੂਰੀ ਹੋ ਜਾਂਦੀ, ਕੱਢਾਂਗੇ ਤਾਂ ਫੇਰ ਹੀ ਨਵੇਂ ਟਿਕਾਵਾਂਗੇ। ਆਹ ਪਜਾਮੇ ਮੈਂ ਥੋੜੇ ਕੱਢਤੇ।
ਚੰਗਾ।